ਸਿਵਲ ਡਿਫੈਂਸ ਦੇ ਟ੍ਰੇਨਿੰਗ ਕੈਂਪ ਜਿਹੜਾ ਚੱਲ ਰਿਹਾ, ਟ੍ਰੇਨਿੰਗ ਚੱਲ ਰਹੀ ਹੈ, ਇੱਥੇ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਅ, ਹੁਸ਼ਿਆਰਪੁਰ ਵਿਖੇ ਸਿਵਲ ਡਿਫੈਂਸ ਟ੍ਰੇਨਿੰਗ ਜੋ ਚੱਲ ਰਹੀ ਹੈ, ਉਹਦੇ ਵਿੱਚ ਸ਼ਾਮਿਲ ਹੋਏ ਹਾਂ, ਜਿਹਦੇ ਵਿੱਚ ਮੈਂ ਦੇਖਿਆ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਿਆਂ ਦੀ ਜੋ ਅ, ਸਾਡੇ ਆਮ ਨਾਗਰਿਕਾਂ ਨੂੰ ਟ੍ਰੇਨ ਕੀਤਾ ਜਾ ਰਿਹਾ ਤਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਵੀ ਸਿਚੁਏਸ਼ਨ ਹੈਗੀਆਂ, ਜੋ ਸਥਿਤੀਆਂ ਹੈਗੀਆਂ ਆ, ਉਹਦੇ ਲਈ ਤਿਆਰ ਰਹਿਣ। ਇਹ ਪਹਿਲਾਂ ਵੀ ਬਹੁਤ ਇਹਨਾਂ ਨੂੰ ਤਜਰਬਾ ਹੈ ਕੰਮ ਕਰਨ ਦਾ, ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਤੇ ਜਦੋਂ ਸਾਰਾ ਬਲੈਕ ਆਊਟ ਹੋਇਆ ਸੀਗਾ ਸਾਰਾ, ਜਦੋਂ ਜੰਗ ਦਾ ਮਾਹੌਲ ਸੀ, ਉਦੋਂ ਵੀ ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ। ਬਹੁਤ ਸਾਡੇ ਨਾਗਰਿਕਾਂ ਦੇ ਲਈ, ਬਚਾਅ ਦੇ ਲਈ ਬਹੁਤ ਜ਼ਿਆਦਾ ਮੈਂ ਸਮਝਦਾ ਤਤਪਰ ਰਹੇ ਨੇ ਤੇ ਮੈਂ ਸਮਝਦਾ ਕਿ ਉਹਨਾਂ ਨੂੰ ਹੋਰ ਬਿਹਤਰ ਕਰਨਾ, ਇੱਕ ਹੋਰ ਸਟਰੋਂਗ ਕਰਨਾ ਬਹੁਤ ਵਧੀਆ, ਬਹੁਤ ਸ਼ਾਨਦਾਰ ਉਪਰਾਲਾ ਹੈ। ਤੇ ਮੈਂ ਅ, ਧੰਨਵਾਦ ਕਰਦਾ ਹਾਂ ਸਾਡੇ ਸਾਰੇ ਜਿਹੜੇ ਵੀ ਅ, ਪ੍ਰਮੋਦ ਜੀ ਦਾ, ਸਾਡੇ ਪੀਸੀ ਮੈਮ ਦਾ, ਸਾਡੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਵੀ ਅ, ਇਸ ਮੈਂ ਸਮਝਦਾ ਕਿ ਬਹੁਤ ਮਿਹਨਤ ਦੇ ਨਾਲ ਅ, ਇਹ ਉਪਰਾਲਾ ਕੀਤਾ। ਬਹੁਤ ਸ਼ਾਨਦਾਰ ਉਪਰਾਲਾ ਹੈ ਇਹ। ਤੇ ਨਾਲ ਹੀ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਡਿਫੈਂਸ ਨੂੰ ਅ, ਮਜ਼ਬੂਤ ਕਰਨ ਦੀ, ਇਸ ਕਿਲ੍ਹੇ ਨੂੰ ਮਜ਼ਬੂਤ ਕਰਨ ਦੇ ਲਈ ਆਲਰੇਡੀ ਪੰਜ ਹਜ਼ਾਰ ਜੋ ਹੋਮਗਾਰਡ ਹੈ ਉਹ ਦਿੱਤੇ ਨੇ ਤੇ ਅ, ਜੋ ਆਪਾਂ ਇਹੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਬਿਹਤਰ ਕਰੀਏ ਤਾਂ ਕਿ ਸਾਡੇ ਜੋ ਆਮ ਨਾਗਰਿਕ ਨੇ ਉਹ ਚੈਨ ਦੀ ਨੀਂਦ ਸੌ ਸਕਣ।
ਸਰ, ਜਿੱਦਾਂ ਦਾ ਮਾਹੌਲ ਇਸ ਲਈ ਪੰਜਾਬ 'ਚ ਚੱਲ ਰਿਹਾ, ਯੂਥ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਮਾਜ ਵਿੱਚ ਜਿਹੜੇ ਸ਼ਰਾਰਤੀ ਤੱਤਵ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅ, ਮੈਂ ਹਮੇਸ਼ਾ ਆਪ ਇਸ ਤਰ੍ਹਾਂ ਦਾ ਰਿਹਾ, ਕਦੇ ਕਿਸੇ ਨਾਲ ਨਾ ਲੜਾਈ ਲੈਣ ਦਾ, ਕੁਛ ਪੰਗਾ ਲੈਣ ਦਾ ਕੁਛ ਮੇਰਾ ਅ, ਮਕਸਦ ਰਹਿੰਦਾ। ਤੇ ਮੈਂ ਯੂਥ ਨੂੰ ਵੀ ਇਹੀ ਬੇਨਤੀ ਕਰਦਾ ਕਿ ਅਸੀਂ ਅ, ਖੇਡਾਂ 'ਚ ਪਈਏ, ਪੜ੍ਹਾਈ 'ਚ ਪਈਏ, ਇਸ ਤਰ੍ਹਾਂ ਜੋ ਟ੍ਰੇਨਿੰਗਸ ਨੇ, ਇਸ ਤਰ੍ਹਾਂ ਦੇ ਕੋਈ ਸ਼ੌਂਕ ਵਧੀਆ ਰੱਖੀਏ ਜਿਹਦੇ 'ਚ ਮੈਂ ਸਮਝਦਾ ਲੋਕਾਂ ਦਾ, ਆਮ ਲੋਕਾਂ ਦਾ ਭਲਾ ਹੋਵੇ, ਅ, ਵਧੀਆ ਤਰੀਕੇ ਦੇ ਨਾਲ ਕੰਮ ਕਰੀਏ। ਤੇ ਇਹਨਾਂ ਚੀਜ਼ਾਂ 'ਚ ਮੈਂ ਕੁਛ ਵੀ ਨਹੀਂ ਰੱਖਿਆ। ਤੁਸ- ਇਹ ਤੁਹਾਨੂੰ ਵੀ ਪਤਾ ਹੈ, ਸਾਰੇ ਜੋ ਦੇਖ ਰਹੇ ਆ ਉਹਨਾਂ ਨੂੰ ਵੀ ਗੱਲ ਇਹ ਪਤਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ। ਇਹਨਾਂ ਚੀਜ਼ਾਂ ਦੇ ਵਿੱਚ ਨੁਕਸਾਨ ਹੈ, ਤਬਾਹੀ ਹੈ, ਹੋਰ ਕੁਛ ਵੀ ਨਹੀਂ ਰੱਖਿਆ। ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ ਤੇ ਅਸੀਂ ਵਧੀਆ ਤਰੀਕੇ ਦੇ ਨਾਲ ਜੋ ਹੈ ਆਪਣੇ ਸਮਾਜ ਨੂੰ ਮਜ਼ਬੂਤ ਕਰੀਏ।
ਜੈ ਹਿੰਦ ਸਾਰਿਆਂ ਨੂੰ ਜੀ। ਅੱਜ ਸਿਵਲ ਡਿਫੈਂਸ ਹੁਸ਼ਿਆਰਪੁਰ ਵੱਲੋਂ ਅਤੇ ਪੰਜਾਬ ਹੋਮਗਾਰਡ ਹੁਸ਼ਿਆਰਪੁਰ ਵੱਲੋਂ ਜੋ capacity building civil defence volunteer ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ ਸੱਤ ਰੋਜ਼ਾ, ਅੱਜ ਬੁੱਧਵਾਰ ਉਸ ਦਾ ਤੀਸਰਾ ਦਿਨ ਸੀ। ਅੱਜ ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਡਾਕਟਰ ਸਾਹਿਬ ਫਸਟ ਏਡ ਵਾਸਤੇ, ਇਸ ਤੋਂ ਇਲਾਵਾ ਫਾਇਰ ਬ੍ਰਿਗੇਡ ਤੋਂ ਫਾਇਰ ਟੀਮਾਂ ਔਰ ਅਤਿੰਦਰ ਸਿੰਘ ਜੀ ਸੰਘਾ ਅਤੇ ਮੇਰੇ ਵੱਲੋਂ ਮਨਿੰਦਰ ਸਿੰਘ ਜੀ ਹੀਰਾ, ਅਸੀਂ ਕਲਾਸਾਂ ਲਗਾ ਰਹੇ ਹਾਂ। ਕੰਟੀਨਿਊ ਕਲਾਸਾਂ ਲੱਗ ਰਹੀਆਂ ਹਨ ਅਤੇ ਸਿੱਖਿਆਰਥੀ ਸਿੱਖ ਰਹੇ ਹਨ। ਪੂਰਾ ਜੋਸ਼ ਹੈ, ਭਾਵੇਂ ਠੰਡ ਦਾ ਮੌਸਮ ਹੈ, ਪਰ ਠੰਡ ਦੇ ਵਿੱਚ ਵੀ ਪੂਰੀ ਗਰਮਜੋਸ਼ੀ ਦੇ ਨਾਲ ਜੋਸ਼ ਭਰੇ ਮਾਹੌਲ ਦੇ ਵਿੱਚ ਸਾਰੇ ਸਿੱਖਿਆਰਥੀ ਟ੍ਰੇਨਿੰਗ ਜਿਹੜੀ ਉਹ ਲੈ ਰਹੇ ਹਨ। ਮਾਹੌਲ ਨੂੰ ਹੋਰ ਗਰਮ ਕਰਨ ਵਾਸਤੇ, ਭਾਵ ਸਾਡੇ ਜਿਹੜੇ ਸਿੱਖਿਆਰਥੀ ਹਨ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ, ਉਤਸ਼ਾਹਿਤ ਕਰਨ ਵਾਸਤੇ ਅੱਜ ਹਲਕਾ ਚੱਬੇਵਾਲ ਤੋਂ ਯੰਗੈਸਟ ਐਮਐਲਏ ਡਾਕਟਰ ਇਸ਼ਾਂਕ ਜੀ ਸਪੈਸ਼ਲ ਆਪਣੇ ਸਮਾਂ ਕੱਢ ਕੇ ਹੌਸਲਾ ਅਫਜ਼ਾਈ ਦੇਣ ਲਈ ਅੱਜ ਆਏ ਸਨ।
ਉਹ ਹੁਣੇ ਜਸਟ ਗਏ ਹਨ। ਉਹਨਾਂ ਨੇ ਅ, ਕਾਫੀ ਸਿੱਖਿਆਰਥੀਆਂ ਨੂੰ ਉਹਨਾਂ ਨੂੰ ਮਿਲ ਕੇ ਬਹੁਤ ਹੌਸਲਾ ਮਿਲਿਆ। ਹੁਣ ਕੰਟੀਨਿਊ ਇਹ ਐਤਵਾਰ ਤੱਕ ਸਾਡਾ ਇਹ ਕੈਂਪ ਕਲੋਜ਼ ਹੋਵੇਗਾ। ਵਧੀਆ ਚੱਲ ਰਿਹਾ ਜੀ।
ਮੈਂ ਪ੍ਰਮੋਦ ਸ਼ਰਮਾ, ਡਿਪਟੀ ਚੀਫ ਵਾਰਡਨ ਸਿਵਲ ਡਿਫੈਂਸ, ਬਹੁਤ ਹੀ ਆਭਾਰੀ ਹਾਂ, ਧੰਨਵਾਦ ਹਾਂ ਸਾਡੇ ਪੰਜਾਬ ਹੋਮਗਾਰਡ ਦੇ ਜ਼ਿਲ੍ਹਾ ਕਮਾਂਡਰ ਰਵੇਲ ਸਿੰਘ ਰੰਧਾਵਾ ਜੀ ਦਾ, ਮਨਿੰਦਰ ਸਿੰਘ ਹੀਰਾ ਜੀ ਦਾ ਔਰ ਸਾਡੇ ਅਤਿੰਦਰ ਸਿੰਘ ਸਰ ਜੀ ਦਾ ਔਰ ਨਾਲ ਸਾਡੇ ਦਵਿੰਦਰ ਸਿੰਘ ਸਰ ਜੀ ਦਾ ਕਿ ਔਰ ਸਮੂਹ ਉਹਨਾਂ ਦੇ ਪੰਜਾਬ ਹੋਮਗਾਰਡ ਦੇ ਜਵਾਨਾਂ ਦਾ, ਜੋ ਸਾਨੂੰ ਅੱਜ ਵਧੀਆ ਤਰੀਕੇ ਨਾਲ ਸਾਡੇ ਉਸਤਾਦ ਬਣ ਕੇ ਸਿਖਲਾਈ ਦੇ ਰਹੇ ਨੇ ਔਰ ਜੋ ਹੈ ਬੰਦਿਆਂ ਨੂੰ ਮੋਟੀਵੇਟ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਔਖੀ ਘੜੀ ਦੇ ਵਿੱਚ ਦੇਸ਼ ਲਈ ਔਰ ਸਮਾਜ ਲਈ ਖੜੇ ਹੋਣਾ ਹੈ, ਉਸ ਵੇਲੇ ਆਪਣੇ ਆਪ ਨੂੰ ਬਚਾਉਂਦੇ ਹੋਏ ਦੂਜੇ ਦੀ ਜਾਨ ਕਿੱਦਾਂ ਬਚਾਉਣੀ ਹੈ, ਬੜਾ ਵਧੀਆ ਤਰੀਕੇ ਨਾਲ ਇਹ ਸਿਖਲਾਈ ਦੇ ਰਹੇ ਨੇ। ਔਰ ਇੱਕ ਵਿਸ਼ੇਸ਼ ਧੰਨਵਾਦ ਕਰਦਾ ਮੈਂ ਆਪਣੇ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾਧੀਸ਼, ਜੋ ਕਿ ਸਾਡੇ ਐਡੀਸ਼ਨਲ ਜੋ ਸਾਡੇ ਕੰਟਰੋਲਰ ਸਿਵਲ ਡਿਫੈਂਸ ਨੇ, ਮਾਣਯੋਗ ਸਾਡੇ ਕੰਟਰੋਲਰ ਸਿਵਲ ਡਿਫੈਂਸ ਆਈਏਐਸ ਆਸ਼ਿਕਾ ਜੈਨ ਜੀ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਹਾਂ ਕਿ ਉਹਨਾਂ ਦੇ ਕੁਸ਼ਲ ਨੇਤਰਤਵ ਦੇ ਵਿੱਚ, ਉਹਨਾਂ ਦੀ ਗਾਈਡਲਾਈਨ ਦੇ ਵਿੱਚ ਜੋ ਸਾਨੂੰ ਉਹ ਗਾਈਡ ਕਰ ਰਹੇ ਨੇ ਸਾਡੇ ਡਿਪਾਰਟਮੈਂਟ ਨੂੰ, ਔਰ ਇਹ ਕੈਂਪ ਜੋ ਹੈ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਅੱਜ ਇਸ ਕੈਂਪ ਦਾ ਤੀਸਰਾ ਦਿਨ ਹੈ। ਅੱਜ ਸਵੇਰੇ ਡਾਕਟਰ ਸਾਹਿਬ ਜੋ ਕਿ ਸਿਵਲ ਹਸਪੀਟਲ ਤੋਂ ਆਏ, ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੇ ਜੋ ਸਾਰਿਆਂ ਨੂੰ ਟਿਪਸ ਦਿੱਤੇ, ਗਾਈਡ ਕੀਤਾ ਕਿ ਫਸਟ ਏਡ ਕਿੱਦਾਂ ਦੇਣੀ ਹੈ, ਬੰਦੇ ਨੂੰ ਕਿੱਦਾਂ ਰੈਸਕਿਊ ਕਰਨਾ ਹੈ, ਉਹ ਸਾਰਾ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਕੀਤਾ। ਤੇ ਹੁਣ ਜੋ ਇਸ ਤੋਂ ਇਸ ਤੋਂ ਬਾਅਦ ਜਿਹੜਾ ਦੂਜਾ ਸੈਸ਼ਨ ਹੈ, ਉਹ ਸਾਡੀ ਫਾਇਰ ਫਾਈਟਿੰਗ ਦੀ ਟੀਮ, ਜਿੱਦਾਂ ਸਾਡੇ ਸਾਡੇ ਮਾਣਯੋਗ ਕੰਪਨੀ ਕਮਾਂਡਰ ਮਨਿੰਦਰ ਸਿੰਘ ਹੀਰਾ ਜੀ ਨੇ ਦੱਸਿਆ ਹੈ, ਉਹ ਸਾਡੇ ਵਿੱਚ ਟੀਮ ਜੋ ਹੈ ਉਹ ਵੀ ਪਹੁੰਚ ਚੁੱਕੀ ਹੈ। ਫਾਇਰ ਫਾਈਟਿੰਗ ਕਿੱਦਾਂ ਕਰਨੀ ਹੈ, ਅੱਗ ਲੱਗਦੀ ਕਿੰਨੇ ਤਰ੍ਹਾਂ ਦੀ ਅੱਗ ਹੁੰਦੀ ਹੈ, ਕਿਸ ਕਿਸ ਤਰੀਕੇ ਨਾਲ ਬੁਝਾਉਣਾ ਹੈ, ਜੇ ਉਹ ਗੈਸ ਦੀ ਅੱਗ ਹੈ ਉਹਨੂੰ ਕਿੱਦਾਂ ਬੁਝਾਉਣਾ ਹੈ, ਜੇ ਲੱਕੜ ਦੀ ਅੱਗ ਹੈ ਉਹਨੂੰ ਕਿੱਦਾਂ ਬੁਝਾਉਣਾ ਹੈ, ਜੇ ਕੈਮੀਕਲ ਦੀ ਅੱਗ ਹੈ ਉਹਨੂੰ ਕਿੱਦਾਂ ਬੁਝਾਉਣਾ ਹੈ, ਇਹ ਜਿਹੜਾ ਵੱਖਰੇ ਵੱਖਰੇ ਦੀਆਂ ਅੱਗ ਹੁੰਦੀਆਂ ਨੇ ਉਹਨੂੰ ਕਿੱਦਾਂ ਕੰਟਰੋਲ ਕਰਨਾ ਹੈ, ਉਹਦੇ ਬਾਰੇ ਪੂਰਾ ਉਹ ਚਾਨਣਾ ਪਾਉਣਗੇ। ਔਰ ਇਹ ਵੀ ਦੱਸਣਗੇ ਕਿ ਜਦੋਂ ਫਾਇਰ ਹੁੰਦਾ ਹੈ, ਮੋਸਟਲੀ ਅੱਜ ਜੋ ਟ੍ਰੈਂਡ ਚੱਲ ਰਿਹਾ ਹੈ ਉਹ ਹੈ ਕਿ ਬੰਦੇ ਆਪਣੀਆਂ ਸੈਲਫੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਨੇ, ਬੰਦੇ ਫੋਟੋ ਖਿੱਚ ਕੇ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ। ਜੋ ਸਾਡਾ ਸਿਵਲ ਡਿਫੈਂਸ ਹੈ, ਇਹ ਆਉਣ ਵਾਲੇ ਭਵਿੱਖ ਵਿੱਚ ਜਦੋਂ ਅੱਜ ਟ੍ਰੇਨਿੰਗ ਇਹਨਾਂ ਦੀ ਹੋ ਜਾਏਗੀ, ਘੱਟੋ ਘੱਟ ਇਦਾਂ ਦੇ ਕੰਮ ਨਾ ਕਰਕੇ ਤੇ ਪਹਿਲਾ ਕੰਮ ਇਹ ਕਰੇਗਾ, ਆਪਣੀ ਹਾਇਰ ਅਥਾਰਟੀ ਨੂੰ ਇਨਫੋਰਮ ਕਰੇਗਾ, ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰੇਗਾ ਔਰ ਮੌਕੇ ਦੇ ਉੱਤੇ ਕੋਸ਼ਿਸ਼ ਕਰੇਗਾ ਕਿ ਅੰਦਰ ਕੋਈ ਬੰਦਾ ਤਾਂ ਨਹੀਂ, ਉਹਨਾਂ ਨੂੰ ਬਾਹਰ ਕੱਢੇਗਾ। ਤੀਜਾ ਕੰਮ ਕਰੇਗਾ ਕਿ ਬੰਦੇ ਰਸ਼ ਕਰ ਦਿੰਦੇ ਨੇ, ਫਾਇਰ ਬ੍ਰਿਗੇਡ ਦੀ ਗੱਡੀ ਨੂੰ ਆਉਣ ਨੂੰ ਰਸਤਾ ਹੀ ਨਹੀਂ ਛੱਡਦੇ, ਇੰਨੀਆਂ ਗੱਡੀਆਂ ਰਸਤੇ ਚ ਲਾ ਕੇ ਵੀ ਕੀ ਹੋਇਆ ਕੀ ਹੋਇਆ ਦੇਖਦੇ ਹੋਏ ਉਹ ਪੂਰਾ ਜੋ ਰੋਡ ਬਲੌਕ ਕੀਤਾ ਹੁੰਦਾ। ਤੇ ਸਾਡਾ ਸਿਵਲ ਡਿਫੈਂਸ ਵਲੰਟੀਅਰ ਅੱਜ ਦੀ ਟ੍ਰੇਨਿੰਗ ਤੋਂ ਬਾਅਦ ਇਦਾਂ ਦੇ ਔਖੇ ਘੜੀ ਦੇ ਵਿੱਚ ਸਭ ਤੋਂ ਪਹਿਲਾਂ ਉੱਥੇ ਜੋ ਹੈ ਰਸਤਾ ਕਲੀਅਰ ਕਰਾਏਗਾ, ਤਾਂ ਕਿ ਅਗਰ ਫਾਇਰ ਲੱਗਾ ਹੈ ਫਾਇਰ ਬ੍ਰਿਗੇਡ ਦੀ ਗੱਡੀ ਉੱਥੇ ਪਹੁੰਚ ਤਾਂ ਜਾਵੇ। ਇਸ ਲਈ ਉਹ ਟ੍ਰੇਨਿੰਗ ਜੋ ਹੈ ਅੱਜ ਦਿੱਤੀ ਇਹਨਾਂ ਨੂੰ ਜਾ ਰਹੀ ਹੈ ਔਰ ਵਧੀਆ ਤਰੀਕੇ ਨਾਲ ਇੱਕ ਵਾਰ ਫੇਰ ਤੋਂ ਮੈਂ ਆਪਣੇ ਮਾਣਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਜੀ ਆਈਏਐਸ, ਜੋ ਸਾਡੇ ਕੰਟਰੋਲਰ ਸਿਵਲ ਡਿਫੈਂਸ ਨੇ, ਸਾਡੇ ਰਵੇਲ ਸਿੰਘ ਰੰਧਾਵਾ ਜੀ, Punjab Home Guard Commandant, Additional Controller Civil Defence ਔਰ ਸਾਡੇ ਕੰਪਨੀ ਕਮਾਂਡਰ ਮਨਿੰਦਰ ਸਿੰਘ ਹੀਰਾ ਜੀ ਔਰ ਸਾਡੇ ਕੰਪਨੀ ਕਮਾਂਡਰ ਦਵਿੰਦਰ ਸਿੰਘ ਜੀ ਔਰ ਕੰਪਨੀ ਕਮਾਂਡਰ ਅਤਿੰਦਰ ਸਿੰਘ ਜੀ ਔਰ ਸਮੂਹ ਪੰਜਾਬ ਹੋਮਗਾਰਡ ਦਾ ਔਰ ਸਮੂਹ ਸਾਡੇ ਸਿਵਲ ਡਿਫੈਂਸ ਵਲੰਟੀਅਰ, ਜੋ ਇੰਨੀ ਠੰਡ ਵਿੱਚ ਕੋਈ ਆਪਣਾ ਬਿਜ਼ਨਸ ਤੋਂ ਜੋ ਹੈ ਛੱਡ ਕੇ ਆਇਆ ਹੈ, ਕੋਈ ਦੁਕਾਨ ਬੰਦ ਕਰਕੇ ਆਇਆ ਹੈ, ਕੋਈ ਨੌਕਰੀ ਪੇਸ਼ੇ ਵਾਲਾ ਛੁੱਟੀ ਲੈ ਕੇ ਆਇਆ ਹੈ, ਤੇ ਇਹਨਾਂ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ ਇੰਨੀ ਠੰਡ ਵਿੱਚ ਜੋ ਇਹ ਸਿਖਲਾਈ ਲੈਣ ਆ ਰਹੇ ਨੇ। ਔਰ ਸਿਖਲਾਈ ਕਿਹਦੇ ਲਈ? ਦੇਸ਼ ਲਈ, ਸਮਾਜ ਲਈ। ਮੈਂ ਦਿਲੋਂ ਇਹਨਾਂ ਨੂੰ ਸੈਲੂਟ ਕਰਦਾ ਹਾਂ, ਸੈਲੂਟ ਕਰਦਾ ਇਹਨਾਂ ਦੇ ਜਜ਼ਬੇ ਨੂੰ। ਧੰਨਵਾਦ, ਜੈ ਹਿੰਦ।
ਸ਼ਰਮਾ ਜੀ, ਇਸ਼ਾਂਕ ਜੀ ਅੱਜ ਸਪੈਸ਼ਲ ਡਾਕਟਰ ਇਸ਼ਾਂਕ ਜੀ ਵੀ ਪਹੁੰਚੇ, ਅੱਜ ਹਾਜ਼ਰੀ ਲਵਾਈ ਉਹਨਾਂ ਨੇ ਵੀ।
ਡਾਕਟਰ ਇਸ਼ਾਂਕ ਜੀ, ਜੋ ਸਾਡੇ ਯੰਗੈਸਟ ਐਮਐਲਏ ਪੰਜਾਬ ਵਿਧਾਨ ਸਭਾ ਨੇ, ਉਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਉਹਦੇ ਵਿੱਚ ਨੌਜਵਾਨ 'ਚ ਇੰਨਾ ਜਜ਼ਬਾ ਹੈ ਦੇਸ਼ ਭਗਤੀ ਦਾ, ਸਮਾਜ ਸੇਵਾ ਦਾ। ਜਦੋਂ ਉਹਨਾਂ ਨਾਲ ਇਹ ਸਾਰਾ ਪ੍ਰੋਗਰਾਮ ਅਸੀਂ ਸ਼ੇਅਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੁਸੀਂ ਦੱਸੋ ਮੈਂ ਕਦੋਂ ਆਵਾਂ, ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਰ ਅੱਜ ਜੋ ਤੀਸਰਾ ਦਿਨ ਹੈ ਕਿ ਤੁਸੀਂ ਪਲੀਜ਼ ਆਓ ਔਰ ਆਪਣੇ ਜੋ ਬਹਿਮੁਲ ਉਹਨਾਂ ਨੇ ਆਪਣਾ ਬਹੁਮੁੱਲਾ ਟਾਈਮ ਕੱਢ ਕੇ ਜੋ ਸਾਡੇ ਸਿਵਲ ਡਿਫੈਂਸ ਦੇ ਵਿੱਚ ਹੌਸਲਾ ਭਰਿਆ ਹੈ, ਜੋ ਸਾਨੂੰ ਉਹਨਾਂ ਨੇ ਟਿਪਸ ਦਿੱਤੇ ਨੇ, ਕਿਉਂਕਿ ਉਹ ਖੁਦ ਵੀ ਡਾਕਟਰ ਨੇ, ਉਹਨਾਂ ਦਾ ਵੀ ਬੜਾ ਤਜਰਬਾ ਹੈ ਸਮਾਜ ਸੇਵਾ ਦੇ ਵਿੱਚ, ਕਿਉਂਕਿ ਉਹਨਾਂ ਦੇ ਜੋ ਪਿਤਾ ਜੀ ਨੇ ਉਹ ਸਾਡੇ ਪਹਿਲਾਂ ਐਮਐਲਏ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਐਮਪੀ ਨੇ। ਉਹ ਪਰਿਵਾਰ ਵੀ ਦੇਸ਼ ਦੀ ਸੇਵਾ ਨੂੰ, ਸਮਾਜ ਦੀ ਸੇਵਾ ਨੂੰ ਸਮਰਪਿਤ ਹੈ ਔਰ ਬੜੇ ਬੜੀ ਵਧੀਆ ਤਰੀਕੇ ਨਾਲ ਉਹ ਗਾਈਡ ਕਰਕੇ ਗਏ ਨੇ। ਅਸੀਂ ਉਹਨਾਂ ਦਾ ਵੀ ਸਮੂਹ ਸਿਵਲ ਡਿਫੈਂਸ ਟੀਮ ਵੱਲੋਂ ਧੰਨਵਾਦ ਕਰਦੇ ਹਾਂ।